ਇਸ ਦੇ ਨਾਲ ਹੀ ਇੱਕ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਤਿਹਾਸਕ 35 ਅੱਖਰੀ ਜਿਹੜੀ ਬੱਚਿਆਂ ਦੇ ਲਈ ਬਹੁਤ ਲਾਭਕਾਰੀ ਉਹ ਪੜ੍ਹਾਈ ਜਾਂਦੀ ਆ। ਜਿਵੇਂ ਆਪਾਂ ਸਕੂਲਾਂ ਦੇ ਵਿੱਚ ਵੇਖਦੇ ਹਾਂ ਕਿ ਊੜਾ ਊਠ, ਐੜਾ ਐਨਕ ਇਦਾਂ ਪੜ੍ਹਾਇਆ ਜਾਂਦਾ, ਪਰ ਇਹ ਇੱਕ ਨਵੇਂ ਰੂਪ ਦੇ ਵਿੱਚ ਇਤਿਹਾਸਕ 35 ਅੱਖਰੀ ਜਿਹੜੀ ਲਿਖੀ ਗਈ ਆ, ਨਾਲ 35 ਅੱਖਰੀ ਔਰ ਨਾਲ ਇਤਿਹਾਸ, ਤੇ ਇਸ ਦੇ ਨਾਲ ਨਾਲ 35 ਅੱਖਰੀ ਪੜ੍ਹੀ ਜਾਂਦੀ ਆ ਤੇ ਨਾਲ ਹੀ ਜਿਹੜਾ ਇਤਿਹਾਸ ਆ ਉਸ ਨੂੰ ਦੁਹਰਾਇਆ ਜਾਂਦਾ, ਤੇ ਉਹ ਇਸ ਪ੍ਰਕਾਰ ਹੈ। ਊੜਾ ਉਦੇ ਸਿੰਘ,
ਊੜਾ ਉਦੇ ਸਿੰਘ,
ਐੜਾ ਆਲਮ ਸਿੰਘ ਨੱਚਣਾ,
ਐੜਾ ਆਲਮ ਸਿੰਘ ਨੱਚਣਾ,
ਈੜੀ ਈਨ ਨਾ ਮੰਨਣੀ,
ਈੜੀ ਈਨ ਨਾ ਮੰਨਣੀ,
ਸੱਸਾ ਸਰਹਿੰਦ,
ਸੱਸਾ ਸਰਹਿੰਦ,
ਹਾਹਾ ਹਾ ਦਾ ਨਾਰਾ,
ਹਾਹਾ ਹਾ ਦਾ ਨਾਰਾ,
ਕੱਕਾ ਕੋਤਵਾਲ ਮੁਰਿੰਡਾ,
ਕੱਕਾ ਕੋਤਵਾਲ ਮੁਰਿੰਡਾ,
ਖੱਖਾ ਖੁਰਜੀ,
ਖੱਖਾ ਖੁਰਜੀ,
ਗੱਗਾ ਗੰਗੂ ਪਾਪੀ,
ਗੱਗਾ ਗੰਗੂ ਪਾਪੀ,
ਘੱਗਾ ਘੇਰਾ,
ਘੱਗਾ ਘੇਰਾ,
ਊਂਗਾ ਗਿਆਨੀ,
ਊਂਗਾ ਗਿਆਨੀ,
ਚੱਚਾ ਚਮਕੌਰ ਸਾਹਿਬ,
ਚੱਚਾ ਚਮਕੌਰ ਸਾਹਿਬ,
ਛੱਛਾ ਛੰਨ ਬਾਬਾ ਕੁੰਮਾ ਮਾਸ਼ਕੀ ਜੀ,
ਛੱਛਾ ਛੰਨ ਬਾਬਾ ਕੁੰਮਾ ਮਾਸ਼ਕੀ ਜੀ,
ਜੱਜਾ ਜੋਤੀ ਸਰੂਪ ਸਾਹਿਬ,
ਜੱਜਾ ਜੋਤੀ ਸਰੂਪ ਸਾਹਿਬ,
ਝੱਜਾ ਝੂਠਾ ਨੰਦ,
ਝੱਜਾ ਝੂਠਾ ਨੰਦ,
ਨਈਆਂ ਯਤਨ,
ਨਈਆਂ ਯਤਨ,
ਟੈਂਕਾ ਟੋਡਰ ਮੱਲ,
ਟੈਂਕਾ ਟੋਡਰ ਮੱਲ,
ਠੱਠਾ ਠੰਡਾ ਬੁਰਜ,
ਠੱਠਾ ਠੰਡਾ ਬੁਰਜ,
ਡੱਡਾ ਡੱਲਾ ਸਿੰਘ,
ਡੱਡਾ ਡੱਲਾ ਸਿੰਘ,
ਢੱਡਾ ਢਾਲ,
ਢੱਡਾ ਢਾਲ,
ਨਾਣਾ ਨਾਮ ਜਪਣਾ,
ਨਾਣਾ ਨਾਮ ਜਪਣਾ,
ਤੱਤਾ ਤਾੜੀ ਸਾਹਿਬ,
ਤੱਤਾ ਤਾੜੀ ਸਾਹਿਬ,
ਥੱਥਾ ਥੇਹ,
ਥੱਥਾ ਥੇਹ,
ਦੱਦਾ ਦਇਆ ਸਿੰਘ,
ਦੱਦਾ ਦਇਆ ਸਿੰਘ,
ਧੱਦਾ ਧਨੁਖ,
ਧੱਦਾ ਧਨੁੱਖ,
ਨੰਨਾ ਨਾ ਦੌਣ ਦੀ ਜੰਗ,
ਨੰਨਾ ਦੌਣ ਦੀ ਜੰਗ,
ਪੱਪਾ ਪੋਹ ਦੀਆਂ ਸ਼ਹੀਦੀਆਂ,
ਪੱਪਾ ਪੋਹ ਦੀਆਂ ਸ਼ਹੀਦੀਆਂ,
ਫੱਫਾ ਫਤਿਹਗੜ੍ਹ ਸਾਹਿਬ,
ਫੱਫਾ ਫਤਿਹਗੜ੍ਹ ਸਾਹਿਬ,
ਬੱਬਾ ਬਚਿੱਤਰ ਸਿੰਘ,
ਬੱਬਾ ਬਚਿੱਤਰ ਸਿੰਘ,
ਭੱਬਾ ਭੱਠਾ ਸਾਹਿਬ,
ਭੱਬਾ ਭੱਠਾ ਸਾਹਿਬ।
ਮੰਮਾ ਮੋਤੀ ਰਾਮ ਮਹਿਰਾ,
ਮੰਮਾ ਮੋਤੀ ਰਾਮ ਮਹਿਰਾ।
ਯਈਆ ਯੁੱਧ,
ਯਈਆ ਯੁੱਧ।
ਰਾਰਾ ਰਾਜੇ,
ਰਾਰਾ ਰਾਜੇ।
ਲੱਲਾ ਲਕਸ਼ਮੀ ਬ੍ਰਾਹਮਣੀ,
ਲੱਲਾ ਲਕਸ਼ਮੀ ਬ੍ਰਾਹਮਣੀ।
ਵਾਵਾ ਵਿਛੋੜਾ,
ਵਾਵਾ ਵਿਛੋੜਾ।
ਰਾੜਾ ਰਾੜ,
ਰਾੜਾ ਰਾੜ।
ਸ਼ਸ਼ਾ ਸ਼ਹੀਦ,
ਸ਼ਸ਼ਾ ਸ਼ਹੀਦ।
ਖੱਖਾ ਖਿਮਾ,
ਖੱਖਾ ਖਿਮਾ।
ਗੱਗਾ ਗਜ਼ਲਾਂ,
ਗੱਗਾ ਗਜ਼ਲਾਂ।
ਜ਼ੱਜ਼ਾ ਜ਼ਫਰਨਾਮਾ ਸਾਹਿਬ,
ਜ਼ੱਜ਼ਾ ਜ਼ਫਰਨਾਮਾ ਸਾਹਿਬ।
ਫੱਫਾ ਫਰਲਾ,
ਫੱਫਾ ਫਰਲਾ।
ਲੱਲਾ ਲਾਸਾਨੀ ਸ਼ਹਾਦਤ।
ਲੱਲਾ ਲਾਸਾਨੀ ਸ਼ਹਾਦਤ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।